ਧੂਰੀ ਜ਼ਿਮਨੀ ਚੋਣ ਲਈ ਕੁਝ ਘੰਟੇ ਬਾਕੀ, ਪ੍ਰਸ਼ਾਸਨ ਐਕਸ਼ਨ 'ਚ। 1500 ਤੋਂ ਵੱਧ ਪੁਲਿਸ ਮੁਲਾਜ਼ਮ ਸੁਰੱਖਿਆ ਲਈ ਤਾਇਨਾਤ। ਅਕਾਲੀ ਦਲ ਤੇ ਕਾਂਗਰਸ ਲਈ ਧੂਰੀ ਬਣੀ ਵੱਕਾਰ ਦੀ ਲੜਾਈ। 1.5 ਲੱਖ ਵੋਟਰ ਕਰਨਗੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ। ਪਾਕਿਸਤਾਨ ਜੇਲ੍ਹ 'ਚ ਬੰਦ 26/11 ਮੁੰਬਈ ਹਮਲੇ ਦਾ ਮਾਸਟਰਮਾਈਂਡ ਜ਼ਕੀ ਉਰ ਰਹਿਮਾਨ ਲਖਵੀ ਹੋਇਆ ਆਜ਼ਾਦ। ਲਾਹੌਰ ਹਾਈਕੋਰਟ ਦੇ ਹੁਕਮ ਤੇ ਮਿਲੀ ਰਿਹਾਈ। ਲਖਵੀ ਤੇ ਨਵੰਬਰ 2008 ਮੁੰਬਈ ਹਮਲੇ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ। ਇਸ ਹਮਲੇ 'ਚ 166 ਲੋਕਾਂ ਦੀ ਹੋਈ ਸੀ ਮੌਤ। ਅੰਮ੍ਰਿਤਸਰ ਕੇਬਲ ਆਪਰੇਟਰ ਖੁਦਕੁਸ਼ੀ ਮਾਮਲੇ 'ਚ ਨਵਾਂ ਮੋੜ। ਮਨੁੱਖੀ ਅਧਿਕਾਰ ਸੰਸਥਾ ਨੇ ਕਿਹਾ, ਜੱਜ ਬਣਨ ਪੁਲਿਸ ਕੇਸ 'ਚ ਗਵਾਹ। 28 ਮਾਰਚ ਨੂੰ ਜੱਜਾਂ ਦੇ ਸੈਮੀਨਾਰ 'ਚ ਪਰੇਸ਼ਾਨ ਕੇਬਲ ਆਪਰੇਟਰ ਜਸਵਿੰਦਰ ਸਿੰਘ ਨੇ ਜ਼ਹਿਰ ਖਾ ਕੇ ਕੀਤੀ ਸੀ ਖੁਦਕੁਸ਼ੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਯੂਨੈਸਕੋ ਦੇ ਮੰਚ ਤੋਂ ਕੀਤਾ ਦੁਨੀਆ ਨੂੰ ਸੰਬੋਧਨ। ਹਾਲ 'ਚ ਗੂੰਜੇ ਭਾਰਤ ਮਾਤਾ ਦੀ ਜੈ ਦੇ ਨਾਅਰੇ। ਮੋਦੀ ਨੂੰ ਮਿਲਿਆ ਗਾਰਡ ਆਫ ਆਨਰ। ਤਿੰਨ ਦੇਸ਼ਾਂ ਦੀ ਯਾਤਰਾ ਤੇ ਪੀਐਮ ਮੋਦੀ ਦਾ ਪਹਿਲਾ ਪੜਾਅ ਫਰਾਂਸ। ਆਈਪੀਐਲ ਤੇ ਫਿਕਸਿੰਗ ਦਾ ਸਾਇਆ। ਰਾਜਸਥਾਨ ਰਾਇਲਸ ਦੇ ਖਿਡਾਰੀ ਨੇ ਫਿਕਸਿੰਗ ਲਈ ਵੱਡਾ ਲਾਲਚ ਦੇਣ ਲਈ ਬੀਸੀਸੀਆਈ ਨੂੰ ਕੀਤੀ ਸ਼ਿਕਾਇਤ। ਰਣਜੀ ਖਿਡਾਰੀ ਤੇ ਲਾਏ ਇਲਜ਼ਾਮ। ਟੀਮ ਮੈਨੇਜਮੈਂਟ ਨੇ ਸਵੀਕਾਰੀ ਆਫਰ ਦੀ ਗੱਲ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.